ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਕੀ ਪਿਆਰੀ ਸਾਧ ਸੰਗਤ, ਇੱਕ ਕਹਾਣੀ ਆਪ ਜੀਆਂ ਦੇ ਨਾਲ ਸਾਂਝੀ ਕਰ ਰਿਹਾ ਜੀ। ਆਪ ਜੀਆਂ ਨੇ ਬੜੇ ਧਿਆਨ ਦੇ ਨਾਲ ਸੁਣਨ ਦੀ ਕਿਰਪਾਲਤਾ ਕਰਨੀ ਜੀ। ਦੋ ਵਿਅਕਤੀ ਇੱਕ ਮਹਾਤਮਾ ਦੇ ਕੋਲ ਨਾਮ ਦੀ ਦਾਤ ਲੈਣ ਪਹੁੰਚਦੇ ਨੇ ਤੇ ਜਿਹੜੇ ਮਹਾਤਮਾ ਨੇ ਉਹ ਬਹੁਤ ਕਮਾਈ ਵਾਲੇ ਸਨ। ਉਹ ਜਾਣਦੇ ਸਨ ਕਿ ਹਰ ਇੱਕ ਵਿਅਕਤੀ ਨਾਮ ਦੇ ਲਾਇਕ ਨਹੀਂ ਹੁੰਦਾ, ਤੇ ਪਹਿਲਾਂ ਉਸ ਦਾ ਮਨ ਤੇ ਉਸ ਦੀ ਸੋਚ ਪਰਖਣੀ ਚਾਹੀਦੀ ਹੈ। ਤੇ ਮਹਾਤਮਾ ਨੇ ਦੋਹਾਂ ਵਿਅਕਤੀਆਂ ਨੂੰ ਇੱਕ ਇੱਕ ਤੋਤਾ ਦਿੱਤਾ ਤੇ ਹੁਕਮ ਦਿੱਤਾ, ਜਾਓ ਇਸ ਤੋਤੇ ਨੂੰ ਉਸ ਥਾਂ ਤੇ ਮਾਰ ਕੇ ਲਿਆਓ ਜਿੱਥੇ ਤੁਹਾਨੂੰ ਕੋਈ ਨਾ ਦੇਖਦਾ ਹੋਵੇ। ਤੇ ਉਹ ਜਿਹੜੇ ਦੋਵੇਂ ਵਿਅਕਤੀ ਚਲੇ ਜਾਂਦੇ ਨੇ ਤੇ ਪਹਿਲਾ ਇੱਕ ਵਿਅਕਤੀ ਝੱਟ ਹੀ ਇੱਕ ਦਰਖਤ ਦੀ ਆੜ ਦੇ ਵਿੱਚ ਗਿਆ ਤੇ ਸੋਚਿਆ ਕਿ ਇੱਥੇ ਸਾਨੂੰ ਕੋਈ ਨਹੀਂ ਦੇਖ ਰਿਹਾ, ਤੇ ਤੁਰੰਤ ਹੀ ਤੋਤੇ ਦੀ ਗਰਦਨ ਮਰੋੜ ਕੇ ਉਸ ਦੀ ਲਾਸ਼ ਨੂੰ ਲੈ ਕਰਕੇ ਮਹਾਤਮਾ ਦੇ ਕੋਲ ਆ ਜਾਂਦਾ ਹੈ। ਤੇ ਜਿਹੜਾ ਦੂਜਾ ਵਿਅਕਤੀ ਹੈ ਦੂਰ ਉਜਾੜ ਦੇ ਵੱਲ ਤੁਰ ਗਿਆ ਤੇ ਚਾਰੇ ਪਾਸੇ ਇਹ ਵੇਖਣ ਲੱਗ ਪਿਆ, ਨਾ ਕੋਈ ਪੰਛੀ ਹੈ ਨਾ ਕੋਈ ਜਾਨਵਰ ਹੈ। ਤੇ ਉਸਨੇ ਉੱਥੇ ਸੋਚਿਆ ਕਿ ਹੁਣ ਤਾਂ ਮੈਨੂੰ ਕੋਈ ਨਹੀਂ ਦੇਖਦਾ, ਪਰ ਜਿਵੇਂ ਹੀ ਤੋਤੇ ਦੇ ਵੱਲ ਨਿਗਾਹ ਕੀਤੀ, ਮਨ ਦੇ ਵਿੱਚ ਵਿਚਾਰ ਉੱਠਿਆ, ਜੇ ਮੈਂ ਇਸ ਨੂੰ ਮਾਰਾਂਗਾ ਤਾਂ ਇਹ ਤਾਂ ਮੈਨੂੰ ਵੇਖ ਰਿਹਾ ਹੈ, ਤੇ ਮੈਂ ਇਸ ਨੂੰ ਵੇਖ ਰਿਹਾ ਹਾਂ ਤੇ ਤੀਜਾ ਮਾਲਕ ਪਰਮੇਸ਼ਰ ਉਹ ਵੀ ਹਰ ਵੇਲੇ ਵੇਖਦਾ ਹੈ। ਤੇ ਫਿਰ ਇੱਥੇ ਲੁਕੋ ਲੁੱਕ ਕੇ ਕੀ ਮੈਂ ਮਾਰਾਂਗਾ ਇਸ ਨੂੰ, ਤੇ ਕੋਈ ਅਜਿਹੀ ਥਾਂ ਨਹੀਂ ਹੈ ਜਿਸ ਜਿੱਥੇ ਉਸ ਦੇ ਪਰਮਾਤਮਾ ਪਰਮਾਤਮਾ ਦੀ ਨਿਗਾਹ ਨਾ ਹੋਵੇ। ਤੇ ਉਹ ਬੇਅੰਤ ਵਿਚਾਰਾਂ ਦੇ ਵਿੱਚ ਡੁੱਬ ਜਾਂਦਾ ਹੈ ਤੇ ਆਖਿਰ ਦੇ ਵਿੱਚ ਫੈਸਲਾ ਕਰਦਾ ਹੈ, ਇਸ ਹੁਕਮ ਨੂੰ ਉਹ ਪੂਰਾ ਨਹੀਂ ਕਰ ਸਕਦਾ। ਤੇ ਉਹ ਫਿਰ ਉਹ ਵਿਅਕਤੀ ਤੋਤੇ ਨੂੰ ਜਿੰਦਾ ਹੀ ਵਾਪਸ ਮਹਾਤਮਾ ਦੇ ਕੋਲ ਲੈ ਆਉਂਦਾ ਹੈ ਤੇ ਨਿਮਰਤਾ ਦੇ ਨਾਲ ਬੇਨਤੀ ਕਰਦਾ ਹੈ, ਮਹਾਤਮਾ ਜੀ, ਮੈਂ ਬਹੁਤ ਲੱਭਿਆ ਉਸ ਥਾਂ ਨੂੰ ਜਿੱਥੇ ਮੈਨੂੰ ਕੋਈ ਨਾ ਵੇਖਦਾ ਹੋਵੇ, ਪਰ ਮਾਲਕ ਤਾਂ ਹਰੇਕ ਜਗ੍ਹਾ ਦੇ ਵਿੱਚ ਮੌਜੂਦ ਹੈ, ਸਭ ਦੇ ਦਰਮਿਆਨ ਹੈ, ਸਭ ਕੁਝ ਵੇਖਣ ਵਾਲਾ ਹੈ। ਤੇ ਮਹਾਤਮਾ ਨੇ ਉਸ ਦੀ ਨਿਮਰਤਾ, ਸਮਝ ਤੇ ਰੂਹਾਨੀ ਦ੍ਰਿਸ਼ਟੀ ਨੂੰ ਵੇਖ ਕੇ ਮਨ ਦੇ ਵਿੱਚ ਖੁਸ਼ੀ ਜ਼ਾਹਿਰ ਕੀਤੀ ਤੇ ਕਿਹਾ, ਪੁੱਤਰ, ਤੂੰ ਨਾਮ ਦੇ ਲਾਇਕ ਹੈ। ਜੋ ਮਾਲਕ ਨੂੰ ਹਾਜ਼ਰ ਨਾਜ਼ਰ ਜਾਣ ਲੈਂਦਾ ਹੈ ਉਹ ਫਿਰ ਪਾਪ ਤੇ ਬੁਰਾਈ ਤੋਂ ਬਚ ਜਾਂਦਾ ਹੈ। ਅਤੇ ਦੂਜੇ ਵਿਅਕਤੀ ਨੂੰ ਕਿਹਾ, ਤੂੰ ਘਰ ਜਾ ਕੇ ਆਪਣਾ ਕੰਮ ਕਰ, ਕਿਉਂਕਿ ਜਿਹੜਾ ਮਨੁੱਖ ਸਿਰਫ ਲੋਕਾਂ ਦੀਆਂ ਨਿਗਾਹਾਂ ਦੇ ਤੋਂ ਲੁਕਦਾ ਹੈ, ਲੋਕਾਂ ਦੀਆਂ ਨਜ਼ਰਾਂ ਤੋਂ ਲੁਕਦਾ ਹੈ, ਪਰ ਮਾਲਕ ਦੀ ਨਿਗਾਹ ਨੂੰ ਭੁੱਲ ਜਾਂਦਾ ਹੈ, ਉਸ ਵਿਅਕਤੀ ਨੂੰ ਉਸ ਪਰਮਾਤਮਾ ਦੇ ਨਾਮ ਦੀ ਕੋਈ ਕਦਰ ਨਹੀਂ ਹੈ।
ਸੋ ਗੁਰੂ ਕੀ ਪਿਆਰੀ ਸਾਧ ਸੰਗਤ, ਇਹ ਜੋ ਕਹਾਣੀ ਦਾ ਸੰਦੇਸ਼ ਹੈ, ਜਦੋਂ ਮਨੁੱਖ ਆਪਣੇ ਦਿਲ ਦੇ ਵਿੱਚ ਪੱਕਾ ਕਰ ਲੈਂਦਾ ਹੈ ਕਿ ਉਸ ਪਰਮੇਸ਼ਰ ਨੂੰ, ਉਸ ਵਾਹਿਗੁਰੂ ਨੂੰ ਹਰ ਥਾਂ ਹਾਜ਼ਰ ਨਾਜ਼ਰ ਹਾਜ਼ਰ ਨਾਜ਼ਰ ਜਾਣਨਾ ਹੈ, ਹਰੇਕ ਸਾਹ ਦੇ ਨਾਲ ਸਾਡੇ ਨਾਲ ਹੈ, ਤਾਂ ਫਿਰ ਉਹ ਵਿਅਕਤੀ ਕੋਈ ਆਪ ਕੋਈ ਪਾਪ ਬੁਰਾ ਨਹੀਂ ਕਰ ਸਕਦਾ। ਮਨੁੱਖੀ ਅੱਖਾਂ ਤੋਂ ਲੁਕਣਾ ਆਸਾਨ ਹੈ, ਪਰ ਰੱਬ ਦੀ ਅੱਖ ਤੋਂ ਕੋਈ ਲੁਕ ਨਹੀਂ ਸਕਦਾ। ਸੋ ਗੁਰੂ ਕੀ ਪਿਆਰੀ ਸਾਧ ਸੰਗਤ, ਇਹ ਜਿਹੜੀ ਕਹਾਣੀ ਤੁਹਾਨੂੰ ਚੰਗੀ ਲੱਗੀ ਹੋਵੇ ਤੇ ਆਪ ਜੀ ਅੱਗੇ ਵੀ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।